ਇਹ ਗੱਲਾਂ ਬਾਦਲ ਸਾਹਿਬ ਜੀਂਦੇ ਪੁੱਛ ਸਕਦਾ ਕੋਈ ਉਹਨਾਂ ਨੂੰ। ਰੋਣ ਲੱਗ ਪਿਆ, ਅੱਧਾ ਘੰਟਾ, ਪੌਣਾ ਘੰਟਾ ਰੋਂਦਾ ਰਿਹਾ। ਉਹ ਸਿੱਖ ਦਾ ਬੱਚਾ ਜਿਹੜਾ, ਉਹ ਇਹਨਾਂ ਦੇ ਮੂੰਹ ਦੇ ਤੇ ਥੁੱਕਦਾ, ਇਹ ਮਰਨ ਪਰਾਂ ਦਫਾ ਹੋਣ। ਸ਼੍ਰੋਮਣੀ ਅਕਾਲੀ ਦਲ ਟਕਸਾਲੀ ਬਣਾਈ ਆ, ਜੋ ਇਹਦੀਆਂ ਗਤੀਵਿਧੀਆਂ ਨੇ, ਜੋ ਹੁਣ ਇਸ ਸਮੇਂ ਆਪਾਂ ਕਰ ਰਹੇ ਹਾਂ, ਉਹਦੇ ਬਾਰੇ ਵਿਚਾਰ ਵਟਾਂਦਰਾ ਹੋਏ, ਇਸ ਕਰਕੇ ਅੱਜ ਦਾ ਇਕੱਠ ਸੱਦਿਆ। ਸਭ ਤੋਂ ਪਹਿਲਾਂ ਮੈਂ ਜਿਹੜੇ ਸੱਜਣਾਂ ਨੇ ਚੋਣਾਂ ਲੜੀਆਂ ਨੇ ਤੇ ਜਿਹੜੇ ਜਿੱਤ ਗਏ ਨੇ, ਉਹਨਾਂ ਨੂੰ ਵੀ ਵਧਾਈ ਦੇਣਾ ਤੇ ਜਿਹੜੇ ਹਾਰ ਗਏ ਨੇ ਉਹਨਾਂ ਨੂੰ ਮੈਂ ਵਧਾਈ ਦੇਣਾ। ਉਹਨਾਂ ਨੂੰ ਇਸ ਕਰਕੇ ਦੇਣਾ ਕਿ ਤੁਸੀਂ ਇਸ ਝੱਖੜ ਦੇ ਵਿੱਚ, ਜ਼ੁਲਮ ਤਸ਼ੱਦਦ ਪਾਪ ਦੇ ਵਿੱਚ ਸਰਕਾਰ ਦੀਆਂ ਵਧੀਕੀਆਂ ਦੇ ਖਿਲਾਫ ਖੜੇ ਹੋ ਕੇ ਇਲੈਕਸ਼ਨ ਲੜੀ ਆ। ਤੁਹਾਡੀ ਇਹ ਇੱਕ ਰਕਮ ਦੀ ਪਾਰਟੀ ਵੱਲੋਂ ਜਿੱਤ ਆ। ਮੇਰੇ ਤੋਂ ਪਹਿਲਾਂ ਸਭ ਸੱਜਣਾਂ ਨੇ, ਡੀਐਸਪੀ ਸਾਹਿਬ ਹੋਰਾਂ ਨੇ, ਰਵਿੰਦਰ ਨੇ, ਹੋਰਨਾਂ ਸਾਰੇ ਸਾਥੀਆਂ ਨੇ ਜੋ ਮੌਜੂਦਾ ਹਾਲਾਤ ਨੇ ਮੌਕੇ ਦੇ, ਉਹਨਾਂ ਤੇ ਆਪਣੇ ਵਿਚਾਰ ਰੱਖੇ ਨੇ। ਮੈਂ ਕੇਵਲ ਇਹ ਜਿਹੜੀ ਆਪਣੀ ਨਵੀਂ ਪਾਰਟੀ ਬਣਾਈ ਆ ਪੰਜਾਬ ਦੇ ਲੋਕਾਂ ਨੇ, ਟਕਸਾਲੀ ਅਕਾਲੀ ਦਲ, ਇਹਦੇ ਬਾਰੇ ਦੱਸਣਾ ਚਾਹੁੰਦਾ ਕਿ ਇਹਨੂੰ ਲੋੜ ਕਿਉਂ ਪਈ ਆ। ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਨੇ, ਉਹ 97 ਸਾਲ ਪੁਰਾਣੀ ਪਾਰਟੀ ਹੋ ਗਈ ਆ। ਕੁਰਬਾਨੀ ਵਾਲੀ ਪਾਰਟੀ, ਸੂਰਮਿਆਂ ਨੇ, ਯੋਧਿਆਂ ਨੇ, ਜੁਝਾਰੂਆਂ ਨੇ ਖੂਨ ਦੇ ਕੇ ਕੁਰਬਾਨੀਆਂ ਕਰਕੇ ਆਪਣੀ ਪਾਰਟੀ ਉਹ ਬਣਾਈ ਸੀ। ਅੱਜ ਉਹ ਲੋਕ ਨਹੀਂ ਰਹੇ, ਪਰ ਉਸ ਪਾਰਟੀ ਦਾ ਜਿਹੜਾ ਇਤਿਹਾਸ ਆ ਉਹ ਤੁਹਾਡੇ ਸਾਹਮਣੇ ਆ। ਉਸ ਵੇਲੇ ਗੁਰਦੁਆਰਾ ਤੇ ਮਸੰਦਾਂ ਦਾ ਕਬਜ਼ਾ ਸੀ, ਗੁਰੂ ਕੇ ਬਾਗ ਦਾ ਮੋਰਚਾ, ਜੰਗਸਰ ਦਾ ਮੋਰਚਾ, ਨਨਕਾਣਾ ਸਾਹਿਬ ਦਾ ਸਾਕਾ, ਜੈਤੋ ਦਾ ਮੋਰਚਾ ਤੇ ਗੁਰਦੁਆਰੇ ਨੂੰ ਆਜ਼ਾਦ ਕਰਾਉਣ ਤੇ ਚਾਬੀਆਂ ਦੇ ਮੋਰਚੇ ਅੰਗਰੇਜ਼ਾਂ ਦਾ ਰਾਜ ਸੀ ਉਦੋਂ ਲੱਗੇ। ਤੇ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੀ, ਕੁਰਬਾਨੀ ਵਾਲਾ ਸ਼੍ਰੋਮਣੀ ਅਕਾਲੀ ਦਲ ਸੀ, ਇਹਨਾਂ ਨੇ ਮੋਰਚੇ ਲੜੇ, ਕੁਰਬਾਨੀਆਂ ਦਿੱਤੀਆਂ ਅਤੇ ਮੋਰਚੇ ਜਿੱਤੇ।
ਉਸ ਤੋਂ ਬਾਅਦ ਦੇਸ਼ ਆਜ਼ਾਦ ਹੋਇਆ। ਆਜ਼ਾਦ ਹੋਣ ਤੋਂ ਬਾਅਦ ਪੰਜਾਬੀ ਸੂਬਾ ਬਣਿਆ। ਪੰਜਾਬੀ ਸੂਬੇ ਤੋਂ ਬਾਅਦ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਬਣਨੀਆਂ ਸ਼ੁਰੂ ਹੋਈਆਂ। ਜਦੋਂ ਤੱਕ ਸਰਕਾਰਾਂ ਨਹੀਂ ਬਣੀਆਂ, ਸ਼੍ਰੋਮਣੀ ਅਕਾਲੀ ਦਲ ਇੱਕ ਮੁੱਠ ਰਿਹਾ, ਇੱਕ ਪ੍ਰਧਾਨ, ਇੱਕ ਵਿਧਾਨ ਤੇ ਇੱਕ ਜਿਹੜਾ ਸਾਡਾ ਸੰਵਿਧਾਨ ਸੀ ਉਹ ਲੋਕਾਂ ਨੇ ਮੰਨਿਆ। ਤੇ ਜਦੋਂ ਵੀ ਲੀਡਰ ਕੋਈ ਕਾਲ ਦਿੰਦਾ ਸੀ, ਹਜ਼ਾਰਾਂ ਨਹੀਂ ਲੱਖਾਂ ਦੇ ਤਾਦਾਦ ਵਿੱਚ ਲੋਕ ਜਿਹੜੇ ਮੋਰਚੇ 'ਚ ਸ਼ਾਮਲ ਹੁੰਦੇ ਸੀ, ਕੁਰਬਾਨੀਆਂ ਦਿੰਦੇ ਸੀ। ਪਰ ਹੌਲੀ ਹੌਲੀ ਅੱਜ 9-10 ਸਾਲ ਦਾ ਵਾਕਿਆ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਲੜਕੇ, ਜਿਹੜਾ ਕਿ ਬਹੁਤ ਛੋਟੀ ਉਮਰ ਦਾ ਸੀ, ਅਜੇ ਅਮਰੀਕਾ ਚੋਂ ਪੜ੍ਹ ਕੇ ਹੀ ਆਇਆ ਸੀ, ਕੋਈ ਉਹਨੂੰ ਗਿਆਨ ਨਹੀਂ ਸੀ, ਕੋਈ ਉਹਦਾ ਤਜਰਬਾ ਨਹੀਂ ਸੀ, ਕੋਈ ਉਹਦੀ ਕੁਰਬਾਨੀ ਨਹੀਂ ਸੀ। ਸਿਰਫ ਇਹ ਸੀ ਕਿ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਲੜਕਾ ਸੀ, ਉਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਗਿਆ। ਜਦੋਂ ਉਹਨੂੰ ਪ੍ਰਧਾਨ ਬਣਾਉਣਾ ਸੀ ਤਾਂ ਮੈਨੂੰ ਬਾਦਲ ਸਾਹਿਬ ਨੇ ਟੈਲੀਫੋਨ ਕੀਤਾ ਕਿ ਤੁਸੀਂ ਜਲੰਧਰ ਸਰਕਟ ਹਾਊਸ ਆਓ, ਛੇਤੀ ਛੇਤੀ, ਜ਼ਰੂਰੀ ਕੰਮ ਹੈ। ਮੈਂ ਅੰਮ੍ਰਿਤਸਰ ਸਾਂ, ਮੈਂ ਉੱਥੇ ਗਿਆ, ਦੋਵੇਂ ਪਿਓ ਪੁੱਤ ਉੱਥੇ ਬੈਠੇ ਸੀ। ਇਹਨਾਂ ਨੇ ਕੁੰਡੀ ਮਾਰ ਲਈ ਤੇ ਮੇਰੇ ਨਾਲ ਗੱਲਾਂ ਕਰਨ ਲੱਗ ਪਏ। ਬਾਦਲ ਸਾਹਿਬ ਕਹਿੰਦੇ ਕਿ ਬ੍ਰਹਮਪੁਰਾ ਜੀ, ਮੈਂ ਹੁਣ ਬਹੁਤਾ ਭਾਰ ਨਹੀਂ ਚੁੱਕ ਸਕਦਾ ਤੇ ਮੈਂ ਫੈਸਲਾ ਕੀਤਾ ਵਾ sukhbir badal ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿਆਂ। ਮੇਰੇ ਦਿਲ ਦੇ ਉੱਤੇ ਜ਼ਬਰਦਸਤ ਜਿਵੇਂ ਮੁੱਕਾ ਵੱਜਦਾ, ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ, ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਤੇ ਮੈਂ ਉਹਨਾਂ ਨੂੰ ਕਿਹਾ, ਜੀ ਫਿਰ ਇਸ ਤਰ੍ਹਾਂ ਕਰੋ ਤੇ ਚੀਫ ਮਿਨਿਸਟਰੀ ਵੀ ਇਹਨੂੰ ਦੇ ਦਿਓ। ਇਹ ਗੱਲਾਂ ਬਾਦਲ ਸਾਹਿਬ ਜਿਉਂਦੇ, ਪੁੱਛ ਸਕਦਾ ਕੋਈ ਉਹਨਾਂ ਨੂੰ। ਮੈਂ ਕਿਹਾ ਜੀ ਫਿਰ ਚੀਫ ਮਿਨਿਸਟਰੀ ਇਹਨਾਂ ਨੂੰ ਦੇ ਦਿਓ ਤੇ ਬਾਦਲ ਸਾਹਿਬ ਫਿਰ ਆਪਾਂ ਪਾਰਟੀ ਚ ਰਹਿ ਕੇ ਸੇਵਾ ਕਰੀਏ ਨੰਗੇ ਪੈਰੀਂ। ਮੈਨੂੰ ਕਹਿੰਦੇ ਨੇ ਚੀਫ ਮਿਨਿਸਟਰੀ ਤੇ ਨਹੀਂ ਆਪਾਂ ਦੇਣੀ, ਚੀਫ ਮਿਨਿਸਟਰੀ ਤੇ ਆਪਾਂ ਰੱਖਣੀ ਆ ਤੇ ਇਹਨੂੰ ਆਪਾਂ ਪ੍ਰਧਾਨ ਬਣਾ ਦੇਣਾ, ਇਹਦੇ ਥੱਲੇ ਕੰਮ ਕਰਾਂਗੇ। ਤੇ ਜਦੋਂ ਮੁੰਡੇ ਦੇ ਮੂੰਹ ਵੱਲ ਵੇਖਣਾ, ਥੱਲੇ ਕੰਮ ਕਰਾਂਗੇ, ਮੈਂ ਕਿਹਾ ਬਈ ਅਸੀਂ ਜਦੋਂ ਕੈਦਾਂ ਕੱਟਦੇ ਸਾਂ ਉਦੋਂ ਜੰਮੇ ਵੀ ਨਹੀਂ, ਅੱਜ ਅਕਾਲੀ ਦਲ ਦੇ ਪ੍ਰਧਾਨ ਕਿਹੋ ਜਿਹਾ ਸਮਾਂ ਆ ਗਿਆ। ਤੇ ਮੈਨੂੰ ਨਾਲ ਹੀ ਹੁਕਮ ਕੀਤਾ ਕਿ ਜਿਸ ਦਿਨ ਪ੍ਰਧਾਨ ਦੀ ਚੋਣ ਹੋਣੀ ਹੈ ਪਰਸੋਂ, ਬ੍ਰਹਮਪੁਰਾ ਜੀ ਤੁਹਾਨੂੰ ਮੈਂ ਹੁਕਮ ਦੇਣਾ, ਤੁਹਾਂ ਇਹਦਾ ਨਾਂ ਪੇਸ਼ ਕਰਨਾ। ਹੁਣ ਇੱਕ ਮੇਰੇ ਵਾਸਤੇ ਇਹ ਜੱਬ ਪੈ ਗਿਆ ਕਿ ਮੈਂ ਕੀ ਕਰਾਂ, ਜੇ ਮੈਂ ਮੰਨਦਾ ਤੇ ਫਿਰ ਵੀ ਪਾਪ ਸਮਝਦਾ ਮੈਂ, ਤੇ ਜੇ ਨਹੀਂ ਮੰਨਦਾ ਤੇ ਫਿਰ ਪਾਰਟੀ ਦਾ ਡਿਸਪਲਿਨ ਜਿਹੜਾ ਵਾ ਉਹਨੂੰ ਭੰਗ ਕਰਦਾ। ਮੈਂ ਉਹਦਾ ਨਾਮ ਪੇਸ਼ ਕੀਤਾ, ਉਹ ਪ੍ਰਧਾਨ ਬਣ ਗਿਆ। ਜਦੋਂ ਤੋਂ ਉਹ ਪ੍ਰਧਾਨ ਬਣਿਆ, ਉਹਨੇ ਕੋਈ ਪ੍ਰਧਾਨਗੀ ਵਾਲੀ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਿਆਂ ਕਰਨ ਲਈ ਉਹਨੇ ਕੋਈ ਕੰਮ ਨਹੀਂ ਕੀਤਾ, ਸਿਵਾਏ ਫੜ ਲਓ, ਮਾਰ ਲਓ, ਰੇਤਾ ਬਜਰੀ, ਟਰਾਂਸਪੋਰਟ, ਆ ਜੋ ਕੁੱਤੇ ਕੰਮ ਸਾਰੇ ਉਹਨਾਂ ਨੇ ਸਾਰੇ ਭਣੋਈਆਂ ਨੇ ਰਲ ਕੇ ਸ਼ੁਰੂ ਕਰਤੇ। ਮੈਂ ਬਾਦਲ ਸਾਹਿਬ ਨੂੰ ਵਾਰ-ਵਾਰ, ਕਿਉਂਕਿ ਮੇਰੀ ਉਹ ਗੱਲ ਸੁਣਦੇ ਸੀ, ਮੈਂ ਇਕੱਲਿਆਂ ਜਾ ਜਾ ਕੇ ਉਹਨਾਂ ਦੇ ਗੋਡਿਆਂ ਨੂੰ ਹੱਥ ਲਾ ਕੇ, ਪੈਰਾਂ ਨੂੰ ਹੱਥ ਲਾ ਕੇ ਕਿਹਾ, ਪਾਰਟੀ ਦਾ ਬਹੁਤ ਭਾਰੀ ਨੁਕਸਾਨ ਹੋ ਰਿਹਾ ਬਾਦਲ ਸਾਹਿਬ। ਇਹ ਪਾਰਟੀ ਤਾਂ ਬਣਾਈ ਸੀ ਉਹਨਾਂ ਲੋਕਾਂ ਨੇ ਜਿਹੜੇ ਅੱਜ ਹੈ ਨਹੀਂ, ਜਿਹੜੇ ਜਹਾਨ ਤੋਂ ਚਲੇ ਗਏ ਕੁਰਬਾਨੀ ਵਾਲੇ, ਉਹਨਾਂ ਨੇ ਲਹੂ ਦਿੱਤਾ ਸੀ, ਉਹਨਾਂ ਨੇ ਸਿਰ ਦਿੱਤੇ ਸੀ। ਤੇ ਅੱਜ ਆ ਜਿਹੜੀ ਪਾਰਟੀ ਆ, ਇਹਦੇ ਤੇ ਆਪਾਂ ਤਾਂ ਆਨੰਦ ਹੀ ਲਏ ਆ। ਆਪਾਂ ਜੇਲ੍ਹਾਂ ਦੀ ਗੱਲ ਕਰਦੇ ਹਾਂ, ਚਲੋ ਤੁਹਾਂ ਵੀ ਕੱਟੀਆਂ, ਅਸੀਂ ਵੀ ਕੱਟੀਆਂ, ਇਹ ਤਾਂ ਕੋਈ ਗੱਲ ਨਹੀਂ, ਪਰ ਕੁਰਬਾਨੀਆਂ ਉਹਨਾਂ ਦੀਆਂ ਕਰਕੇ ਸਭ ਕੁਛ ਹੈ ਤੇ ਇਹ ਪਾਰਟੀ ਨੂੰ ਬਚਾਈਏ। ਕਰਦੇ ਆ, ਵੇਖਦੇ ਆ, ਇਹ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ। ਮੈਂ ਇੱਕ ਵਾਰ ਨਹੀਂ, 100 ਵਾਰ ਮੈਂ ਹੱਥ ਜੋੜ ਕੇ ਥੱਲੇ ਕੁਰਸੀ ਤੋਂ ਉਤਰ ਕੇ ਉਹਨਾਂ ਦੇ ਗੋਡਿਆਂ ਨੂੰ ਹੱਥ ਲਾਇਆ, ਬਾਦਲ ਸਾਹਿਬ, ਪਾਰਟੀ ਕੁਰਬਾਨੀ ਵਾਲੀ ਪਾਰਟੀ ਆ, ਇਹਦਾ ਇਤਿਹਾਸ ਬੜਾ ਸੁਨਹਿਰੀ ਹੈ, ਕਾਲਖ ਨਾਲ ਲਿਖਿਆ ਜਾਊਗਾ, ਨਾ ਕਰੋ। ਉਹ ਮੇਰੇ ਆਖੇ ਨਹੀਂ ਲੱਗੇ ਔਰ ਉਹ ਜੋ ਹਸ਼ਰ ਹੋਇਆ, ਚਲੋ ਉਹ ਤਾਂ ਹੋਇਆ, ਲੇਕਿਨ ਉਸ ਤੋਂ ਬਾਅਦ ਆ ਜਿਹੜਾ ਸਾਧ ਆ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਬਾਣਾ ਪਾ ਕੇ ਇਸ ਆਦਮੀ ਨੇ ਕਿਹਾ ਕਿ ਮੈਂ ਉਹੋ ਜਿਹੀਆਂ ਗੱਲਾਂ ਕਰਨੀਆਂ ਜਿਹੋ ਜਿਹੀਆਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਰਦੇ ਆ। ਅਕਾਲ ਤਖਤ ਸਾਹਿਬ ਨੇ ਲੋਕਾਂ ਰੌਲਾ ਪਾਇਆ, ਸੰਗਤ ਨੇ ਰੌਲਾ ਪਾਇਆ, ਸਿੱਖਾਂ ਨੇ ਰੌਲਾ ਪਾਇਆ, ਦੁਨੀਆ 'ਚ ਰੌਲਾ ਪਿਆ। ਅਕਾਲ ਤਖਤ ਸਾਹਿਬ ਨੇ ਉਹਨੂੰ ਸਜ਼ਾ ਸੁਣਾਤੀ, ਉਹਦਾ ਨਾਮ ਤਰ ਤੇ ਜਿਹੜੀ ਆ ਉਹ ਗੱਲ ਕਹਿ ਦਿੱਤੀ। ਇਹਨਾਂ ਲੋਕਾਂ ਨੇ ਬਿਨਾਂ ਮੰਗਿਆ ਮਾਫੀ, ਕਿਉਂਕਿ ਉਹਦੀਆਂ ਉੱਥੇ ਕਾਫੀ ਵੋਟਾਂ ਨੇ, ਉਹਦੀ ਸਿੱਖੀ ਸੇਵਕੀ ਹੈ ਬੜੀ, ਬਾਕੀ ਉਹ ਅਮੀਰ ਬਹੁਤ ਆ, ਉਹਦੀਆਂ ਪਿਕਚਰਾਂ ਪੁਕਚਰਾਂ ਵੀ ਚੱਲ ਰਹੀਆਂ ਸੀ ਲਾਲਚ ਲੋਭ ਚ ਆ ਕੇ ਬਿਨਾਂ ਮੰਗਿਆ ਮਾਫੀ ਜਿਹੜੀ ਆ ਉਸ ਬੰਦੇ ਨੂੰ ਦੇ ਦਿੱਤੀ। ਰੌਲਾ ਪਿਆ, ਲੋਕਾਂ ਨੇ ਪੁਤਲੇ ਫੂਕੇ। ਜਦੋਂ ਫਿਰ ਕਹਿਤਾ ਨਹੀਂ ਜੀ, ਮਾਫ ਨਹੀਂ ਕੀਤਾ, ਤੁਹਾਡੇ ਸਾਹਮਣੇ ਇਹ ਸਭ ਕੁਝ ਹੋਇਆ। ਅਕਾਲ ਤਖਤ ਦਾ ਜਥੇਦਾਰ ਜਿਹੜਾ ਸੁਪਰੀਮ ਆ, ਜਿਹਨੂੰ ਆਪਾਂ ਸਾਰੇ ਸਿੱਖ ਉਹਦਾ ਆਖਾ ਨਹੀਂ ਮੋੜ ਸਕਦੇ, ਹੁਕਮ ਨਹੀਂ ਮੋੜ ਸਕਦੇ। ਜੇ ਕਿਤੇ ਉਹ ਕਹਿ ਦੇਣ ਫਲਾਣੇ ਸਿੱਖ ਦੇ ਨਾਲ ਸਿੱਖਾਂ ਨੇ ਮਿਲਣਾ ਨਹੀਂ, ਫਲਾਣੇ ਬੰਦੇ ਨਾਲ ਸਿੱਖਾਂ ਨੇ ਬੋਲਣਾ ਨਹੀਂ, ਤੇ ਹਰ ਬੰਦਾ ਅਵੋਇਡ ਕਰਦਾ ਕਿ ਮੈਂ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਮੈਂ ਵੀ ਇਹਦੇ ਨਾਲ ਨਹੀਂ ਬੋਲਣਾ।
ਔਰ ਉਸ ਬੰਦੇ ਨੂੰ ਸਜ਼ਾ ਸੁਣਾਈ ਹੋਵੇ ਤੇ ਅਕਾਲ ਤਖਤ ਦੇ ਜਥੇਦਾਰ ਨੂੰ ਸੱਦ ਕੇ, ਉਹ ਅਕਾਲ ਤਖਤ ਜਿੱਥੇ ਅਕਾਲੀ ਫੂਲਾ ਸਿੰਘ ਬਿਰਾਜਮਾਨ ਰਹੇ ਆ, ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਛੋਟੀ ਜਿਹੀ ਗਲਤੀ ਕੀਤੀ, ਉਹਨੂੰ ਸਜ਼ਾ ਸੁਣਾਈ ਸੀ ਕੋਟੜਿਆਂ ਦੀ। ਉਸ ਅਕਾਲ ਤਖਤ ਦੇ ਜਥੇਦਾਰ ਨੂੰ ਆਪਣੀ ਕੋਠੀ 'ਚ ਚੰਡੀਗੜ੍ਹ ਸੱਦ ਕੇ ਆਂਹਦੇ, ਸਾਡਾ ਹੁਕਮ ਆ ਕਿ ਉਹ ਜਿਹੜਾ ਸਾਧ ਆ, ਦੁਸ਼ਟ ਆ, ਜਿਹੜਾ ਪਾਪੀ ਆ, ਉਹਨੂੰ ਮਾਫ ਕਰਨਾ, ਤੇ ਉਹਨੂੰ ਮਾਫ ਕੀਤਾ। ਹੁਣ ਖਾਲਸਾ ਜੀ, ਤੁਸੀਂ ਦੱਸੋ, ਕੋਈ ਰਹਿ ਗਈ ਗੱਲ ਸਿੱਖੀ ਵਾਲੀ? ਫਿਰ ਜਿਹੜੇ ਆ ਬਰਗਾੜੀ ਬਹਿਬਲ ਕਾਂਡ ਜਿਹੜਾ ਕਾਂਡ ਹੋਇਆ, ਉੱਥੇ ਸਾਰਿਆਂ ਨੂੰ ਪਤਾ ਸੀ, ਇਹਨਾਂ ਨੂੰ ਵੀ ਪਤਾ ਸੀ ਕਿ ਜਿਹੜਾ ਉਹ ਸਾਧ ਆ, ਉਹ ਬੇਅਦਬੀਆਂ ਗੁਰੂ ਘਰ ਦੀਆਂ ਅੱਜ ਇੰਨੀਆਂ ਸਾਰੀਆਂ ਕਰਵਾਉਂਦਾ। ਉਹਨਾਂ ਨੇ ਜਦੋਂ ਇਹ ਸਭ ਕੁਝ ਕੀਤਾ ਤੇ ਉਹਨਾਂ ਨੇ ਵਾਰਨਿੰਗ ਦੇ ਕੇ ਇੱਕ ਦਿਨ ਕਿਹਾ ਕਿ ਤੁਹਾਡੇ ਗੁਰੂ ਗ੍ਰੰਥ ਸਾਹਿਬ ਦੀ ਇੱਕ ਇੱਕ ਜਿਹੜਾ ਅੰਗ ਆ, ਉਹ ਅਸੀਂ ਗੰਦ 'ਚ ਖਿਲਾਰਾਂਗੇ ਜੇ ਤੁਸੀਂ ਸਾਡੀਆਂ ਸ਼ਰਤਾਂ ਨਾ ਮੰਨੀਆਂ। ਤੇ ਖਾਲਸਾ ਜੀ, ਇਸ਼ਤਿਹਾਰ ਲਾਏ, ਕੰਧਾਂ ਤੇ ਲਾਏ, ਵਾਰਨਿੰਗ ਦਿੱਤੀ, ਸਭ ਕੁਝ ਕਿਹਾ। ਉਹਨਾਂ ਨੇ ਉਸੇ ਤਰ੍ਹਾਂ ਕੀਤਾ, ਕਿਸੇ ਬੰਦੇ ਨੂੰ ਫੜਿਆ ਨਹੀਂ, ਕਿਸੇ ਨੂੰ ਫਿੱਟੇ ਮੂੰਹ ਨਹੀਂ ਕਿਹਾ। ਫਿੱਟੇ ਮੂੰਹ ਇਹੋ ਜਿਹੀ ਸਰਕਾਰ ਦਾ, ਫਿੱਟੇ ਮੂੰਹ ਇਹੋ ਜਿਹੀ ਸਿੱਖੀ ਦਾ। ਅਸੀਂ ਕਿਹਾ ਜਾਣ ਦਿਓ, ਅਸੀਂ ਰੋਏ ਪਿੱਟੇ, ਸਾਡੇ ਆਖੇ ਨਹੀਂ ਕੋਈ ਲੱਗਾ। ਤੇ ਅਸੀਂ ਫਿਰ ਜਦੋਂ 2017 ਦੇ ਵਿੱਚ ਫਿਰ ਪਾਰਟੀ ਹਰੀ, ਅਸੀਂ ਬਾਦਲ ਸਾਹਿਬ ਨੂੰ ਕਿਹਾ ਪਹਿਲੀ ਮੀਟਿੰਗ 'ਚ, ਅਸੀਂ ਕਿਹਾ, ਬਾਦਲ ਸਾਹਿਬ, ਅੱਜ ਕੋਈ ਗੱਲ ਹੋਰ ਨਾ ਕਰੋ, ਅੱਜ ਇਹ ਕਰੋ ਕਿ ਪਾਰਟੀ ਦੀ ਨਮੋਸ਼ੀ ਭਰੀ ਹਾਰ ਕਿਉਂ ਹੋਈ ਆ? ਤੇ ਬਾਦਲ ਸਾਹਿਬ ਮੈਨੂੰ ਕਹਿੰਦੇ, ਤੁਸੀਂ ਦੱਸ ਦਿਓ। ਮੈਂ ਕਿਹਾ, ਇਸ ਕਰਕੇ ਹੋਈ ਆ ਕਿ ਜਿਹੜਾ ਸੁਖਬੀਰ ਸਿੰਘ ਤੇ ਆ ਬਿਕਰਮ ਮਜੀਠੀਆ ਐਂਡ ਕੰਪਨੀ ਆ, ਇਹਨਾਂ ਦੀਆਂ ਬੇਵਕੂਫੀਆਂ ਕਰਕੇ, ਇਹਨਾਂ ਦੀਆਂ ਜਾਸਤੀਆਂ ਕਰਕੇ, ਇਹਨਾਂ ਦੀਆਂ ਗਲਤੀਆਂ ਕਰਕੇ ਇਹ ਅੱਜ ਨਮੋਸ਼ੀ ਭਰੀ ਹਾਰ ਹੋਈ ਆ। ਫੇਰ ਮੈਂ ਕਿਹਾ, ਫੇਰ ਜੀ ਇਹਨੂੰ ਅਸਤੀਫਾ ਦੇਣਾ ਚਾਹੀਦਾ। ਮੈਂ ਉੱਠ ਕੇ ਕਿਹਾ, ਬਾਦਲ ਸਾਹਿਬ ਜੀ ਦੇ ਜਿਹਦੀ ਮਰਜ਼ੀ ਜਾ ਕੇ ਸਿੰਘ ਦੀ ਪੁੱਛ ਲਓ, ਮੈਂ ਕਿਹਾ ਅਸਤੀਫਾ ਦੇਵੇ। ਜਦੋਂ ਇਹ ਗੱਲ ਕਹੀ, ਉੱਠ ਕੇ ਰੋਣ ਲੱਗ ਪਿਆ ਸੁਖਬੀਰ, ਰੋਣ ਲੱਗ ਪਿਆ, ਅੱਧਾ ਘੰਟਾ ਪੌਣਾ ਘੰਟਾ ਰੋਂਦਾ ਰਿਹਾ। ਉਹ ਭੱਜ ਭੱਜ ਕੇ ਕਦੀ ਜਗੀਰ ਕੌਰ, ਕਦੀ ਕੋਈ, ਕਦੀ ਕੋਈ, ਉਹਦੇ ਮੂੰਹ 'ਚ ਪਾਣੀ ਪਾਉਣ, ਉਹ ਨਿਕਲ ਜੇ ਖੜੇ ਖੜੋਤੇ ਤੋਂ। ਤੇ ਇਸ ਤਰ੍ਹਾਂ ਸਾਰਾ ਇਹ ਡਰਾਮਾ ਹੋਇਆ। ਅਸੀਂ ਬਾਦਲ ਸਾਹਿਬ ਨੂੰ ਕਿਹਾ ਅਜੇ ਵੀ ਵੇਲਾ, ਪਰ ਉਹਨਾਂ ਜਦੋਂ ਕੋਈ ਗੱਲ ਸਾਡੀ ਸੁਣੀ ਨਹੀਂ। ਆ ਜਦ ਅਖੀਰਲੀ ਮੀਟਿੰਗ ਜਿਹੜੀ ਆ ਪਿੰਡ ਬਾਦਲ ਉਹਨਾਂ ਰੱਖੀ, ਮੈਂ ਕੈਨੇਡਾ 'ਚ ਗਿਆ, ਮੈਂ ਉੱਥੇ ਬਿਆਨ ਦਿੱਤਾ ਹਿੰਦੁਸਤਾਨ ਟਾਈਮ ਨੂੰ। ਮੈਨੂੰ ਉਹਨਾਂ ਨੇ ਪੁੱਛਿਆ ਦਿੱਲੀ ਤੋਂ, ਤੁਹਾਡਾ ਕੀ ਵਿਚਾਰ ਆ? ਤੇ ਮੈਂ ਜਿਹੜੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ, ਉਹਨਾਂ ਨਾਲ ਕੀਤੀਆਂ। ਮੈਨੂੰ ਬਾਦਲ ਸਾਹਿਬ ਦਾ ਕੈਨੇਡਾ 'ਚ ਟੈਲੀਫੋਨ ਗਿਆ, ਉਹ ਕਹਿਣ ਲੱਗੇ, ਬ੍ਰਹਮਪੁਰਾ ਸਾਹਿਬ, ਬੇੜਾ ਗਰਕ ਹੋ ਗਿਆ। ਮੈਂ ਕੀ ਹੋਇਆ? ਆ ਜਿਹੜਾ ਤੁਹਾਂ ਬਿਆਨ ਦਿੱਤਾ, ਅਕਾਲੀ ਦਲ ਮਰ ਗਿਆ। ਤੇ ਮੈਂ ਕਿਹਾ, ਅਕਾਲੀ ਦਲ ਤੇ ਪਹਿਲਾਂ ਹੀ ਮਰਿਆ, ਮੈਂ ਸੱਚੀਆਂ ਗੱਲਾਂ ਕਰਦਾ ਹਾਂ ਤੇ ਮੈਂ ਸੱਚੀ ਗੱਲ ਕੀਤੀ ਆ।
ਮੈਨੂੰ ਕਹਿੰਦੇ ਤੁਹਾਡੇ ਵਰਗਾ ਐਡਾ ਜਰਨੈਲ। ਮੈਂ ਕਿਹਾ ਜੀ ਜਰਨੈਲ ਕਾਹਦੇ ਆ, ਪਾਰਟੀ ਗਰਕ ਹੋ ਗਈ, ਜਰਨੈਲ ਕਾਹਦੇ ਆ? ਕੋਈ ਜਰਨੈਲ ਨਹੀਂ, ਪਾਰਟੀ ਗਰਕ ਹੋ ਗਈ। ਉਹਨਾਂ ਨੇ ਇੱਥੇ ਮੀਟਿੰਗ ਰੱਖੀ, ਮੈਂ ਉੱਥੇ ਵੀ ਗਿਆ, ਉੱਥੇ ਵੀ ਗੱਲਾਂ ਕੀਤੀਆਂ। ਉਹ ਮੇਰੀ ਆਖਰੀ ਮੀਟਿੰਗ ਸੀ, ਉਸ ਦਿਨ ਵੀ ਮੈਂ ਇਹ ਗੱਲਾਂ ਕੀਤੀਆਂ। ਤੇ ਖਾਲਸਾ ਜੀ ਉੱਠ ਕੇ ਫੇਰ ਮੁੰਡਾ ਉੱਠਿਆ ਸੁਖਬੀਰ, ਫੇਰ ਮੇਰੇ ਪੈਰਾਂ ਨੂੰ ਪੈ ਗਿਆ, ਬਾਪੂ ਗਲਤੀ ਹੋ ਗਈ, ਜਾਣ ਦਿਓ। ਮੈਂ ਕਿਹਾ ਨਹੀਂ। ਸੋ ਇਹੀ ਜਿਹੜਾ ਇਹਨਾਂ ਨੇ ਪਾਪ ਕੀਤੇ ਨੇ, ਜੋ ਜਨਤਾ ਨੂੰ ਸਾਰੀ ਨੂੰ ਪਤਾ, ਇੱਕ ਇੱਕ ਸਿੱਖ ਜਿਹੜਾ, ਇੱਕ ਇੱਕ ਸਿੱਖ ਦਾ ਬੱਚਾ ਜਿਹੜਾ, ਉਹ ਇਹਨਾਂ ਦੇ ਮੂੰਹ ਦੇ ਉੱਤੇ ਥੁੱਕਦਾ, ਇਹਨਾਂ ਨੂੰ ਕਹਿੰਦਾ ਇਹ ਮਰਨ ਪਰਾਂ ਦਫਾ ਹੋਣਾ। ਇਹਨਾਂ ਨੇ ਏਡੀ ਵੱਡੀ ਨਮੋਸ਼ੀ ਜਿਹੜੀ ਆ ਸਿੱਖ ਕੌਮ ਨੂੰ ਦਵਾਈ ਆ, ਜਿਹਦਾ ਕੋਈ ਹੱਦ ਹਿਸਾਬ ਨਹੀਂ। ਇਸ ਕਰਕੇ ਮੈਂ ਇਹ ਜਿਹੜੀ ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ, ਅਸੀਂ ਸਾਰਿਆਂ ਨੇ ਸਲਾਹ ਕਰਕੇ ਅਸੀਂ ਇਹ ਬਣਾਈ ਆ। ਇਹ ਕੋਈ ਇਕੱਲਿਆਂ ਦੀ ਬ੍ਰਹਮਪੁਰਾ ਪ੍ਰਧਾਨ ਬਣ ਗਿਆ ਤੇ ਕੀ ਹੋ ਗਿਆ, ਇਹ ਸਭ ਲੋਕਾਂ ਦੀ ਅਸੀਂ ਉਹਦੇ ਵਿੱਚ ਆ। ਜਿੰਨੀਆਂ ਬਾਦਲ ਸਾਹਿਬ ਜਾਂ ਕਾਂਗਰਸ ਦੋ ਪਾਰਟੀਆਂ ਨੂੰ ਛੱਡ ਕੇ ਜਿੰਨੇ ਇਹਨਾਂ ਦੋ ਪਾਰਟੀਆਂ ਦੇ ਖਿਲਾਫ ਲੋਕ ਨੇ, ਉਹਨਾਂ ਨਾਲ ਅਸੀਂ ਸੰਪਰਕ ਕਰ ਰਹੇ ਹਾਂ। ਪਾਰਲੀਮੈਂਟ ਦੀਆਂ ਇਲੈਕਸ਼ਨ, ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨ, ਅਸੈਂਬਲੀ ਦੀਆਂ ਇਲੈਕਸ਼ਨ, ਉਹਨਾਂ ਨਾਲ ਰਲ ਕੇ ਅਸੀਂ ਲੜਾਂਗੇ। ਖਹਿਰਾ ਸਾਹਿਬ ਦੇ ਨਾਲ ਵੀ ਸਾਡੀ ਗੱਲ ਹੋਈ, ਉਹ ਘਰ ਆਇਆ ਸੀ, ਉਹਨਾਂ ਨਾਲ ਵੀ ਬਾਤਚੀਤ ਚੱਲੀ। ਅੱਜ ਫੇਰ ਆਉਂਦਿਆਂ ਮੈਨੂੰ ਫੇਰ ਉਹਨੇ ਕਿਹਾ ਸੀ ਮੈਂ ਮਿਲਣਾ ਚਾਹੁੰਦਾ। ਜਿਹੜੇ ਲੁਧਿਆਣੇ ਵਾਲੇ ਬੈਂਸ ਬ੍ਰਦਰ ਆ, ਉਹ ਵੀ ਮੇਰੇ ਕੋਲ ਆਏ ਸੀ। ਉਹਨਾਂ ਕਿਹਾ ਬਾਪੂ ਜੀ ਦੱਸੋ ਕੀ ਕਰਨਾ। ਮੈਂ ਕਿਹਾ ਬਈ ਸੋਚ ਲੈਂਦੇ ਹਾਂ, ਵਿਚਾਰਦੇ ਹਾਂ। ਪਰ ਮੇਰਾ ਵਿਚਾਰ ਇਹ ਹੈ ਕਿ ਜਿੰਨੀਆਂ ਸਾਰੀਆਂ ਪਾਰਟੀਆਂ ਇਹ ਇਕੱਠੀਆਂ ਹੋ ਜਾਣ ਇਹਨਾਂ ਦੇ ਖਿਲਾਫ ਤੇ ਇੱਕ ਥਾਂ ਹੋ ਕੇ ਤੇ ਇਹ ਤਾਂ ਇਹਨਾਂ ਦਾ ਛੁਟਕਾਰਾ ਹੋਣਾ। ਤੇ ਜੇ ਆਪਾਂ ਪਾੜ ਪੂੜ ਕੇ ਵੋਟਾਂ ਪਾੜ ਗਈਆਂ, ਵੰਡੀਆਂ ਗਈਆਂ, ਤੇ ਫੇਰ ਸ਼ਾਇਦ ਇਹਨਾਂ ਦਾ ਦੋਵਾਂ ਦੇ ਵਿੱਚੋਂ ਇੱਕ ਦਾ ਤੇ ਫਿਰ ਦਾਅ ਲੱਗ ਹੀ ਜਾਣਾ। ਸੋ ਇਸ ਕਰਕੇ ਉਹਨਾਂ ਦੇ ਨਾਲ ਗੱਲ ਚੱਲਦੀ ਆ। ਆ ਸੰਤ ਨੇ, ਸਾਧੂ ਨੇ, ਉਹਨਾਂ ਦੇ ਨਾਲ ਵੀ ਗੱਲਾਂ ਚੱਲਦੀਆਂ ਨੇ, ਬਹੁਤ ਵਧੀਆ ਚੱਲਦੀਆਂ ਨੇ। ਕੋਈ ਸੰਤ ਸਮਾਜ ਜਿਹੜਾ ਉਹ ਦੇ ਨਾਲ ਵੀ ਗੱਲਾਂ ਚੱਲਦੀਆਂ ਨੇ, ਉਹ ਸਾਡੀ ਤਗੜੇ ਹੋ ਕੇ ਮਦਦ ਕਰਨਗੇ। ਕੁਝ ਦਿਨਾਂ ਦੇ ਵਿੱਚ ਬਹੁਤ ਵੱਡੀਆਂ ਖ਼ਬਰਾਂ ਸ਼੍ਰੋਮਣੀ ਟਕਸਾਲੀ ਆ ਜਿਹੜੇ, ਇਹਦੀ ਬਹੁਤ ਵੱਡੀ ਇੱਕ ਮਜ਼ਬੂਤ ਪਾਰਟੀ ਬਣਨ ਜਾ ਰਹੀ ਆ। ਉਹ ਤੁਹਾਂ ਵੇਖ ਹੀ ਲੈਣਾ, ਐ ਕੋਈ ਗੱਲਾਂ ਨਾਲ ਤਾਂ ਗੱਲ ਨਹੀਂ ਕੋਈ ਬਣਦੀ। ਸਾਰੇ ਲੋਕ ਅਸੀਂ ਜਦੋਂ ਇਕੱਠੇ ਹੋਵਾਂਗੇ ਤੇ ਫਿਰ ਇਹਨਾਂ ਦੁਸ਼ਟਾਂ ਦਾ ਸਾਡੇ ਮਨ ਦੇ ਵਿੱਚ ਆ। ਕਾਂਗਰਸ ਜਿਹੜੀ ਆ, ਉਹਨਾਂ ਨੇ ਅਕਾਲ ਤਖਤ ਸਾਹਿਬ ਢਾਇਆ ਸੀ, ਉਹਨਾਂ ਨਾਲ ਕਦੇ ਜ਼ਿੰਦਗੀ ਭਰ ਨਹੀਂ ਕਰ ਸਕਦੇ। ਬਾਦਲਾਂ ਨੇ ਸਿੱਖੀ ਦੇ ਰੂਪ ਦੇ ਵਿੱਚ ਸਿੱਖਾਂ ਦੀਆਂ ਵੋਟਾਂ ਲੈ ਕੇ, ਪੰਥ ਦੇ ਨਾਂ ਤੇ ਵੋਟਾਂ ਲੈ ਕੇ ਤੇ ਐਡਾ ਨੁਕਸਾਨ ਸਿੱਖ ਪੰਥ ਦਾ ਕੀਤਾ। ਇਹ ਗੱਦਾਰ ਨੇ ਧਿਆਨ ਸਿੰਘ ਦੋ ਇਹਦੇ ਵਰਗੋਂ ਇਹਨਾਂ ਕੀਤਾ, ਇਹਨਾਂ ਨੂੰ ਕਦੀ ਮਾਫ ਨਹੀਂ ਕਰ ਸਕਦੇ। ਸਾਨੂੰ ਕੁਝ ਮਿਲੇ ਨਾ ਮਿਲੇ, ਅਸੀਂ ਜਿਹੜੇ ਇਹ ਪਿੱਠ ਕਰਕੇ ਖਲੋ ਗਏ ਨਾ ਗੁਰੂ ਵੱਲ, ਅਸੀਂ ਇਹਨਾਂ ਦੇ ਖਿਲਾਫ ਲੜਨਾ, ਸਿੱਖੀ ਦੀ ਗੱਲ ਕਰਨੀ ਆ, ਧਰਮ ਦੀ ਗੱਲ ਕਰਨੀ ਆ, ਪੰਜਾਬ ਦੀ ਗੱਲ ਕਰਨੀ ਆ। ਆਹ ਲੁੱਟ ਖਸੁੱਟ ਜਿਹੜੀ ਆ, ਆਹ ਜੋ ਕੁਝ ਹੋਇਆ ਪਿੱਛੇ, ਇਹਨੂੰ ਬੰਦ ਕਰਨਾ ਤੇ ਲੋਕਾਂ ਦੇ ਜੋ ਸੁਪਨੇ ਨੇ, ਜੋ ਸਾਕਾਰ ਨੇ, ਉਹਨਾਂ ਦੇ ਉੱਤੇ ਪੂਰੇ ਉਤਰਨ ਦੀ ਅਸੀਂ
ਬੋਲੇ ਸੋ ਨਿਹਾਲ।
ਤੇ ਬਾਕੀ ਭਰਾਓ, ਤੁਸੀਂ ਹੁਣ ਕਈ ਵਾਰ, ਕਿਉਂਕਿ ਆ ਜਿਹੜੇ 5, 7, 10 ਦਿਨਾਂ ਪਿੱਛੇ ਵੀ ਕੁਝ ਹੋ ਗਿਆ, ਰੋਜ਼ ਕਦੀ ਪਟਿਆਲੇ, ਕਦੀ ਸਤਰਾਣੇ, ਕਦੀ ਮੋਗੇ, ਕਦੀ ਫਿਰੋਜ਼ਪੁਰ, ਕਦੀ ਫਾਜ਼ਿਲਕਾ, ਇਹ ਸਾਰੇ ਪੰਜਾਬ ਦੇ ਵਿੱਚ ਹੁਣ ਜਾਣਾ ਵਾ। ਕਈ ਵਾਰ ਟਾਈਮ ਘੱਟ ਹੁੰਦਾ, ਜੇ ਕਿਤੇ ਕੋਈ ਆਪਾਂ ਗ੍ਰਸਤੀ ਲੋਕ ਆ, ਜੀ ਕਰਦਾ ਕਿ ਕਈ ਵਾਰ ਖੁਸ਼ੀ ਦਾ ਸਮਾਗਮ ਹੁੰਦਾ, ਕਈ ਵਾਰ ਕੋਈ ਸਿੰਘ ਚੜਾਈ ਕਰ ਜਾਂਦਾ, ਉਹ ਹੁੰਦਾ ਵਾ, ਆਇਆ ਨਹੀਂ ਜਾਂਦਾ। ਤੇ ਇਸ ਕਰਕੇ ਮਾਫ ਕਰ ਦਿਓ, ਹਾਜ਼ਰੀ ਮੇਰੀ ਲਵਾ ਲਿਓ। ਮੈਂ ਤੁਹਾਡੇ ਨਾਲ ਹੀ ਆ, ਸੁਪਨਿਆਂ ਦੇ ਵਿੱਚ ਵੀ ਤੁਹਾਡੇ ਨਾਲ, ਤੇ ਇਸ ਤਰ੍ਹਾਂ ਜਿਉਂ ਤੁਰਿਆ ਫਿਰਦਾ ਉਦੋਂ ਮੈਂ ਸਭ ਕੁਝ ਜੋ ਮੈਂ ਹਾਂ ਇੱਥੇ ਖੜਾ ਤੁਹਾਡੀ ਵਜ੍ਹਾ ਕਰਕੇ ਆ, ਕਿਉਂਕਿ ਜਦੋਂ ਦਾ ਮੈਂ ਹੋਸ਼ ਸੰਭਲੀ ਆ ਤੁਹਾਡੇ ਵਿੱਚ ਰਿਹਾ, ਤੁਹਾਂ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ। ਤੇ ਅੱਜ ਮੈਂ ਬਾਹਰ ਸਿੰਗਾਪੁਰ ਗਿਆ ਸੀ, ਮੇਰਾ ਖਿਆਲ ਸਿੰਗਾਪੁਰ ਦੀ ਏਅਰਪੋਰਟ ਤੇ 100 ਬੰਦੇ ਟੈਲੀਵਿਜ਼ਨ ਤੇ ਮੈਨੂੰ ਜਿਹਨਾਂ ਵੇਖਿਆ, ਉਹਨਾਂ ਨੇ ਕਿਹਾ, ਸਰਦਾਰ ਜੀ, ਹੁਣ ਮੈਂ ਕੀ ਆਪਦੇ ਮੂੰਹ ਚੋਂ ਕਵਾਂ, ਏਡੀ ਵਡਿਆਈ ਕੀਤੀ ਉਹਨਾਂ, ਭਾਈ ਮਹਾਂ ਸਿੰਘ ਵਰਗੋਂ ਤੁਸੀਂ ਮੈਦਾਨ ਚ ਆਣ ਕੇ ਸਿੱਖੀ ਦੀ ਗੱਲ ਕੀਤੀ ਆ, ਅਸੀਂ ਤੁਹਾਡੇ ਨਾਲ ਆ। ਦਿੱਲੀ ਏਅਰਪੋਰਟ ਤੇ ਸਾਡਾ ਜਹਾਜ਼ ਲੇਟ ਹੋ ਗਿਆ, ਉੱਥੇ ਰੁਕਿਆ। ਉੱਥੇ ਜਿਹੜੀਆਂ ਫਲਾਈਟਾਂ ਕੋਈ ਕਿਤੇ ਕੋਈ ਕਿਤੇ ਆਉਂਦੀਆਂ ਸੀ, ਸਭ ਲੋਕ ਮੇਰੇ ਕੋਲ ਆਣ ਕੇ ਮੈਨੂੰ ਵਧਾਈਆਂ ਦਿੰਦੇ ਸੀ। ਸੋ ਲੋਕ ਜਿਹੜੇ ਨੇ ਉਹ ਆਪਣੇ ਨਾਲ ਨੇ, ਪਰ ਆਪਾਂ ਕੰਮ ਕਰਨਾ, ਮਿਹਨਤ ਕਰਨੀ ਆ ਔਰ ਇਕਜੁੱਟ ਹੋ ਕੇ ਦ੍ਰਿੜਤਾ ਦੇ ਨਾਲ ਆਪਾਂ ਇਹ ਕੰਮ ਕਰਨਾ। ਸੋ ਇਸ ਕਰਕੇ ਭਰਾਓ ਤਗੜੇ ਹੋ। ਅੱਜ ਡੇਰਾ ਸਾਹਿਬ ਦੇ ਗੁਰਦੁਆਰਾ ਸਾਹਿਬ ਦੀ ਗੱਲ ਕੀਤੀ, ਬਾਬੇ ਲੱਖਾ ਸਿੰਘ ਦੀ ਗੱਲ ਮੈਨੂੰ ਉੱਥੇ ਘਰ ਗਏ ਸੀ ਅੰਮ੍ਰਿਤਸਰ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਆਓ, ਮੈਂ ਵੀ ਆਉਂਗਾ, ਤੁਸੀਂ ਵੀ ਆਓ, ਤਾਂ ਕਿ ਇਹ ਦਿਹਾੜਾ ਆਪਾਂ ਖੁਸ਼ੀਆਂ ਭਰਿਆ ਦਿਹਾੜਾ ਜਿਹੜਾ ਉਹ ਆਪਾਂ ਮਨਾਈਏ। 550ਵਾਂ ਸਾਲ ਆ ਜਿਹੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਤਸ਼ਾਹ ਦਾ, ਉਹ ਵੀ ਆਪਾਂ 3, 4, 5 ਮਹੀਨੇ ਜਿੰਨੇ ਵੀ ਆ।